ਅੱਜ ਦੇ ਨਾ ਮਾਪਿਆਂ ਦੇ ਦਿਮਾਗ 'ਚ ਇੱਕ ਗੱਲ ਮਾਰਕੀਟ ਨੇ ਪਾਈ ਹੈ, ਪਦਾਰਥਵਾਦ ਨੇ ਪਾਈ ਹੈ, ਕੈਪੀਟਲਿਜ਼ਮ ਨੇ ਪਾਈ ਹੈ। ਕੀ ਪਾਈ ਹੈ? ਬੱਚਿਆਂ ਨੂੰ ਵੱਧ ਤੋਂ ਵੱਧ ਸਹੂਲਤਾਂ ਦਿਓ। ਇਹ ਬੜੀ ਖਤਰਨਾਕ ਬਿਮਾਰੀ ਹੈ। ਸਹੂਲਤਾਂ ਨਾ ਦਿਓ, ਬੱਚੇ ਸਿਆਣੇ ਬਣਾਓ, ਤਾਂ ਕਿ ਸਹੂਲਤਾਂ ਤੋਂ ਬਿਨਾਂ ਵੀ ਸਰਵਾਈਵ ਕਰ ਲੈਣ। ਜੇ ਸਹੂਲਤਾਂ ਦਿਓਗੇ ਨਾ, ਜਿੱਦਣ ਸਹੂਲਤਾਂ ਨਾ ਨਾ ਹੋਈਆਂ, ਬੱਚਿਆਂ ਨੇ ਤੁਹਾਡੇ ਤੋਂ ਤੇ ਆਪਣੇ ਹੱਥੋਂ ਵੀ ਜਾਂਦੇ ਰਹਿਣਾ। ਪਰਵਰਿਸ਼ ਕਰਨ ਦਾ ਮਤਲਬ ਸਹੂਲਤ ਦੇਣਾ ਨਹੀਂ ਹੁੰਦਾ। ਪਰਵਰਿਸ਼ ਪਤਾ ਕਿੱਦਾਂ ਦੀ? ਇਤਿਹਾਸ ਵਿੱਚ ਇੱਕ ਘਟਨਾ ਤੁਹਾਡੇ ਸਾਹਮਣੇ ਰੱਖਦਾ, ਕਿੱਦਾਂ ਦੀ ਪਰਵਰਿਸ਼ ਹੋਣੀ ਚਾਹੀਦੀ ਹੈ। 3 ਦਿਨ ਘਰ ਰੋਟੀ ਨਹੀਂ ਪੱਕੀ, ਮਾਂ ਨੇ ਕਿੰਨੇ ਕੁ ਪਿਆਰ ਨਾਲ ਬੱਚਿਆਂ ਨੂੰ ਪਾਲਿਆ ਹੋਏਗਾ। ਮੈਂ ਹੈਰਾਨ ਆ, ਕਿੰਨਾ ਸਿਦਕ ਮਾਂ ਨੇ ਭਰਤਾ ਹੋਏਗਾ, ਕਿੰਨਾ ਸਿਦਕ ਸਿੱਖੀ ਨੇ ਪੈਦਾ ਕਰਤਾ ਹੋਏਗਾ। 3 ਦਿਨ ਘਰ ਪ੍ਰਸ਼ਾਦਾ ਨਹੀਂ ਪੱਕਿਆ, 3 ਦਿਨ। ਤੇ ਤਿੰਨਾਂ ਦਿਨਾਂ ਬਾਅਦ 4 ਕੁ ਪੈਸੇ ਇਕੱਠੇ ਹੋਏ ਤੇ ਦੁਕਾਨ ਤੇ ਆਟਾ ਲੈਣ ਗਿਆ ਵਿਚਾਰਾ। ਤੇ ਆਟਾ ਲੈਣ ਗਿਆ ਨਾ ਜਦੋਂ, ਤੇ ਦੁਕਾਨਦਾਰ ਨੂੰ ਵੀ ਪਤਾ ਸੀ ਵੀ ਇਹ ਰੋਜ਼ ਵਿਚਾਰਾ 2 ਰੋਟੀਆਂ ਜੋਗਾ ਆਟਾ ਲੈ ਕੇ ਜਾਂਦਾ ਤੇ ਤਾਂ ਇਹਦੇ ਘਰ ਰੋਟੀਆਂ ਪੱਕਦੀਆਂ। ਉਹਨੂੰ ਤਰਸ ਆ ਗਿਆ, ਉਹਨੇ ਲੱਪ ਆਟੇ ਦਾ, ਇੱਕ ਲੱਪ ਆਟੇ ਦਾ ਤਰਸ ਖਾ ਕੇ ਵੱਧ ਪਾਤਾ। ਜਦੋਂ ਲੱਪ ਆਟੇ ਦਾ ਵੱਧ ਪਾਇਆ ਨਾ, 3 ਦਿਨਾਂ ਦਾ ਭੁੱਖਾ ਬੰਦਾ, ਉਹਨੂੰ ਪਤਾ ਕੀ ਕਹਿੰਦਾ? ਕਹਿੰਦਾ ਜੀ ਜਿਹੜਾ ਮੇਰਾ ਆਟਾ ਬਣਦਾ ਮੈਨੂੰ ਉਹੋ ਹੀ ਦਿਓ, ਮੈਨੂੰ ਤੁਹਾਡਾ ਆਟਾ ਨਹੀਂ ਚਾਹੀਦਾ। ਵਾਹ ਵਾਹ, ਇਹ ਹੈ ਸਿੱਖੀ ਦਾ ਨਾਂ। 3 ਦਿਨਾਂ ਦੇ ਭੁੱਖੇ ਬੰਦੇ ਨੂੰ ਪਤਾ। ਇਹ ਪਰਵਰਿਸ਼ ਕਰੋ ਆਪਣੀ ਔਲਾਦ ਦੀ, ਆਪਣੇ ਬੱਚਿਆਂ ਦੀ ਪਰਵਰਿਸ਼ ਇਦਾਂ ਦੀ ਕਰੋ। ਇਹ ਪਰਵਰਿਸ਼ ਨਾ ਕਰੋ ਵੀ ਇਹਨਾਂ ਕੋਲ ਇੰਨੀਆਂ ਸਹੂਲਤਾਂ ਨੇ, ਅਸੀਂ ਇਹਦੇ ਨਾਲੋਂ ਵੱਧ ਸਹੂਲਤਾਂ ਦੇਵਾਂਗੇ। ਸਹੂਲਤ ਦਾ ਕੋਈ ਸਿਖਰ ਨਹੀਂ ਜੇ ਹੁੰਦਾ। ਸਹੂਲਤ ਦਾ ਅੱਜ ਤੱਕ ਕੋਈ ਸਿਖਰ ਨਹੀਂ ਹੋਇਆ ਵੀ ਇੰਨੀਆਂ ਸਹੂਲਤਾਂ ਤੋਂ ਬਾਅਦ ਬੰਦਾ ਕਾਮਯਾਬ ਹੋ ਜਾਏਗਾ। ਸਹੂਲਤਾਂ ਹੋਣ ਬੜੀ ਚੰਗੀ ਗੱਲ ਹੈ, ਕੋਈ ਮਾੜੀ ਗੱਲ ਨਹੀਂ ਹੈ, ਗੁਨਾਹ ਕੋਈ ਨਹੀਂ ਹੈ, ਪਰ ਸਹੂਲਤਾਂ ਦੇਣ ਦੇ ਨਾਲ ਨਾਲ ਪਰਵਰਿਸ਼ ਬੱਚਿਆਂ ਦੀ ਇੱਦਾਂ ਦੀ ਕਰੋ ਵੀ ਉਹਨਾਂ ਨੂੰ ਸਰਵਾਈਵ ਕਰਨਾ ਆਵੇ ਹਰ ਸਿਚੁਏਸ਼ਨ ਦੇ ਵਿੱਚ। ਆ ਤੁਸੀਂ ਵੇਖਦੇ ਨਹੀਂ ਬਾਹਰਲੇ ਮੁਲਕਾਂ ਦੇ ਵਿੱਚ ਕਿਸ ਕਿਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ। ਕਦੀ ਬੱਚੇ ਡਿਪਰੈਸ਼ਨ ਦਾ, ਸਾਡੇ ਇੱਥੇ ਵੀ ਹੋਣ ਲੱਗ ਪਏ ਹੁਣ ਬੱਚੇ, ਸਭ ਤੋਂ ਵੱਧ ਵੈਲ ਐਜੂਕੇਟਡ ਬੱਚੇ ਡਿਪਰੈਸ਼ਨ ਦਾ ਸ਼ਿਕਾਰ ਹੋ ਰਹੇ ਨੇ। ਕਿਉਂ ਵੀ? ਜਿਹੜਾ ਪੜ੍ਹਿਆ ਲਿਖਿਆ ਬੱਚਾ ਉਹ ਡਿਪਰੈਸ਼ਨ ਦਾ ਸ਼ਿਕਾਰ ਕਿਉਂ ਹੋ ਰਿਹਾ ਹੈ? ਕਿਉਂਕਿ ਉਹਨੂੰ ਲੱਗਦਾ ਮੈਂ ਜਿੰਨੇ ਟੌਪ ਲੈਵਲ ਦੀ ਪੜ੍ਹਾਈ ਕੀਤੀ ਹੈ, ਮੈਨੂੰ ਉੱਦਾਂ ਦੀ ਜੌਬ ਨਹੀਂ ਮਿਲੀ। ਫਿਰ ਕੀ ਹੋਇਆ ਨਹੀਂ ਮਿਲੀ ਤੇ ਜ਼ਿੰਦਗੀ ਥੋੜ੍ਹੀ ਖਤਮ ਹੋ ਗਈ। ਜੀਣਾ ਸਿੱਖੋ, ਛੋਟਾ ਕੰਮ ਕਰੋ। ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਕੰਮ ਕੰਮ ਹੁੰਦਾ ਤੇ ਕੰਮ ਕਰਨਾ ਹੁੰਦਾ ਬਸ। ਜਦੋਂ ਤੁਸੀਂ ਆਪਣੇ ਪਰਿਵਾਰਾਂ ਵਿੱਚ ਬੈਠ ਕੇ ਆਪਣੇ ਗੁਰੂ ਬਾਬੇ ਦੀਆਂ ਕਹਾਣੀਆਂ ਇਸ ਤਰ੍ਹਾਂ ਦੀਆਂ ਆਪਣੇ ਬੱਚਿਆਂ ਨਾਲ ਸਾਂਝੀਆਂ ਕਰੋਗੇ, ਲੱਪ ਆਟੇ ਦਾ ਵੱਧ ਪਾਉਣ ਲੱਗੇ, ਉਹਨਾਂ ਨੇ ਕਿਹਾ ਨਹੀਂ ਚਾਹੀਦਾ ਲੱਪ ਆਟੇ ਦਾ ਵੱਧ, ਮੈਨੂੰ ਉਹੀ ਆਟਾ ਦਿਓ ਜਿਹੜਾ ਮੇਰਾ ਬਣਦਾ।
ਉਹ ਕਹਿਣ ਲੱਗੇ, ਫਿਰ ਕੀ ਹੋਇਆ, ਅਸੀਂ ਤਰਸ ਖਾ ਕੇ ਦਿੱਤਾ। ਕਹਿੰਦੇ, ਤੇਰਾ ਤਰਸ ਕੀ ਕਰਨ ਨੂੰ ਲੈਣਾ ਭਾਈ, ਅਸੀਂ ਤਰਸ ਲਵਾਂਗੇ ਤੇ ਉਸ ਅਕਾਲ ਪੁਰਖ waheguru ਦਾ ਲਵਾਂਗੇ। ਸਾਡੇ ਬਾਬੇ ਦੀ ਬਾਣੀ ਕਹਿੰਦੀ ਹੈ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੈ ਜਾਂ ਮੁਰਦਾਰ ਨਾ ਖਾਏ। ਪਰਾਇਆ ਹੱਕ ਖਾਣਾ ਮੁਰਦਾ ਖਾਣ ਦੇ ਬਰਾਬਰ ਹੈ, ਤੇ ਸਾਨੂੰ ਬਣਦਾ ਹੱਕ ਦਿਓ, ਅਸੀਂ ਕਿਸੇ ਦਾ ਹੱਕ ਨਹੀਂ ਲੈਣਾ। ਜਿਹੜਾ ਦੁਕਾਨ ਕਰ ਰਿਹਾ ਸੀ ਨਾ, ਉਹ ਵੀ ਹੈਰਾਨ ਹੋਇਆ ਵੀ 3 ਦਿਨਾਂ ਦਾ ਭੁੱਖਾ ਬੰਦਾ ਵੀ ਐਡਾ ਸਿਦਕੀ ਹੋ ਸਕਦਾ, ਇੰਨਾ ਸਿਦਕ ਹੋ ਸਕਦਾ। ਉਹਨੇ ਪੁੱਛਿਆ, ਕਿੱਥੋਂ ਆਇਆ ਇਹ ਸਿਦਕ ਤੇਰੇ 'ਚ? ਕਹਿੰਦਾ, ਬਾਬੇ ਨਾਨਕ ਦੀ ਬਾਣੀ 'ਚੋਂ ਆਇਆ ਇਹ ਸਿਦਕ। ਕਹਿੰਦਾ, ਮੈਨੂੰ ਵੀ ਲੈ ਚੱਲ ਮਗਰ ਮਗਰ। ਤੁਸੀਂ ਸੁਣਿਓ, ਸਾਰੀ ਸਾਖੀ ਸੁਣਿਓ ਧਿਆਨ ਨਾਲ। ਉਹਨੇ ਦੁਕਾਨ ਬੰਦ ਕੀਤੀ, ਮਗਰ ਮਗਰ ਤੁਰ ਪਿਆ। ਇਤਿਹਾਸਕਾਰਾਂ ਨੇ ਲਿਖਿਆ ਵੀ ਜਦੋਂ ਰੋਟੀ ਪਕਾਈ ਨਾ ਘਰ ਜਾ ਕੇ, ਤੇ ਉਸ ਆਟੇ ਦੀਆਂ 3 ਰੋਟੀਆਂ ਬਣੀਆਂ। 3 ਦਿਨਾਂ ਦਾ ਭੁੱਖਾ ਟੱਬਰ 3 ਰੋਟੀਆਂ ਪਕਾ ਕੇ ਤੇ ਇਹ ਉਡੀਕ ਰਿਹਾ ਵੀ ਆਂਢ ਗੁਆਂਢ ਕੋਈ ਭੁੱਖਾ ਤਾਂ ਨਹੀਂ ਸੁੱਤਾ ਕਿਤੇ। ਕਿਆ ਲੱਗਦਾ ਨਾ ਜਿਵੇਂ, ਅੱਛਾ ਇਹ ਕੋਈ ਕਹਾਣੀ ਨਹੀਂ ਹੈ, ਇਹ ਹਕੀਕਤ ਦੱਸ ਰਿਹਾ ਤੁਹਾਨੂੰ ਮੈਂ। ਸਾਡੇ ਇਤਿਹਾਸ ਦਾ ਇੱਕ ਹਕੀਕਤ ਦਾ ਵਰਕਾ ਹੈ। 3 ਦਿਨਾਂ ਦਾ ਭੁੱਖਾ ਬੰਦਾ 3 ਰੋਟੀਆਂ ਪਕਾ ਕੇ ਤੇ ਇਹ ਉਡੀਕ ਰਿਹਾ ਹੈ ਵੀ ਆਲੇ ਦੁਆਲੇ ਕੋਈ ਭੁੱਖਾ ਤਾਂ ਨਹੀਂ ਸੁੱਤਾ। ਇਹਨੂੰ ਕਹਿੰਦੇ ਨੇ ਜਿਨ੍ਹਾਂ ਦੇ ਇਰਾਦਿਆਂ 'ਚ ਸਿਦਕ ਹੋਵੇ, ਉਹ ਕੋਲ ਨਾ ਹੁੰਦਿਆਂ ਵੀ ਲੰਗਰ ਲਾਉਣ ਦੀ ਅਹਿਮੀਅਤ ਰੱਖਦੇ ਨੇ, ਲੰਗਰ ਲਾਉਣ ਦੀ। ਔਰ ਉਹਨੇ ਇੰਨੇ ਚਿਰ ਨੂੰ ਇਤਿਹਾਸਕਾਰ ਕਹਿੰਦੇ ਨੇ ਵੀ ਬਾਹਰੋਂ ਕੋਈ ਮੰਗਣ ਵਾਲਾ ਆ ਗਿਆ ਤੇ ਇੱਕ ਰੋਟੀ ਉਹਦੇ ਹੱਥ ਤੇ ਰੱਖਤੀ, ਤੇ ਦੋਵੇਂ ਜੀ ਰੋਟੀ ਖਾ ਨਹੀਂ ਰਹੇ, ਇਹ ਉਡੀਕ ਰਹੇ ਨੇ ਵੀ ਇਹਨੇ ਰੋਟੀ ਹੋਰ ਨਾ ਖਾਣੀ ਹੋਵੇ। ਕਮਾਲ ਦੀ ਗੱਲ ਨਹੀਂ ਹੈ। ਅੱਛਾ, ਉਹਨੇ ਰੋਟੀ ਛਕੀ, ਪ੍ਰਸ਼ਾਦਾ ਹੋਰ ਮੰਗਿਆ, ਇੱਕ ਪ੍ਰਸ਼ਾਦਾ ਹੋਰ ਦੇ ਦਿੱਤਾ। ਅੱਧੀ ਅੱਧੀ ਰੋਟੀ ਦੋਵਾਂ ਜੀਆਂ ਨੇ ਖਾ ਕੇ ਉਸ ਅਕਾਲ ਪੁਰਖ waheguru ਦਾ ਸ਼ੁਕਰ ਕਰਤਾ ਤੇ ਕਿਹਾ, ਮਹਾਰਾਜ ਸੱਚੇ ਪਾਤਸ਼ਾਹ, ਸਾਡੇ ਵੱਡੇ ਭਾਗ ਨੇ, ਕਈ ਐਸੇ ਵੀ ਹੋਣੇ ਜਿਨ੍ਹਾਂ ਨੂੰ ਅੱਧੀ ਰੋਟੀ ਦਾ ਟੁੱਕੜ ਵੀ ਨਸੀਬ ਨਹੀਂ ਹੋਇਆ ਹੋਣਾ। ਸੋ ਗੁਰੂ ਕੇ ਪਿਆਰਿਓ, ਇਹ ਹੈ ਤੁਹਾਡੇ ਵਡੇਰਿਆਂ ਦਾ ਇਤਿਹਾਸ, ਇਹ ਹੈ ਤੁਹਾਡੇ ਪੁਰਖਿਆਂ ਦਾ ਇਤਿਹਾਸ, ਇਹ ਹੈ ਤੁਹਾਡੇ ਉਹਨਾਂ ਮਹਾਨ ਨਾਇਕਾਂ ਦਾ ਇਤਿਹਾਸ, ਜਿਨ੍ਹਾਂ ਨੂੰ ਤੁਸੀਂ ਆਪਣੇ ਘਰਾਂ 'ਚ ਬਹਿ ਕੇ ਸੁਣਾਓ ਬੱਚਿਆਂ ਨੂੰ ਇਹ ਸਾਖੀਆਂ ਕਦੀ। ਤੇ ਜਦੋਂ ਤੁਸੀਂ ਬੱਚਿਆਂ ਨੂੰ ਇਹ ਗੱਲਾਂ ਕਰਨੀਆਂ ਹੀ ਨਹੀਂ ਬੱਚਿਆਂ ਦੇ ਵਿੱਚ, ਤੁਸੀਂ ਬੱਚਿਆਂ ਦੀ ਪਰਵਰਿਸ਼ ਹੀ ਇੱਦਾਂ ਕਰਦੇ ਹੋ ਵੀ ਪੁੱਤ ਇਹਦੇ ਨਾਲੋਂ ਤੇ ਸਾਡੇ ਕੋਲ ਵੱਧ ਸਹੂਲਤਾਂ ਨੇ, ਇਹਦੇ ਨਾਲੋਂ ਤੇ ਅਸੀਂ ਪਤਾ ਬੱਚਿਆਂ ਨਾਲ ਗੱਲਾਂ ਕਿੱਦਾਂ ਦੀਆਂ ਕਰਦੇ ਹਾਂ, ਤੈਨੂੰ ਨਖਰੇ ਆਉਂਦੇ ਨੇ, ਫਲਾਨਿਆਂ ਦਾ ਨਿਆਣਾ ਵੇਖ, ਉਹਦੇ ਕੋਲ ਤੇ ਹੈ ਹੀ ਕੁਝ ਨਹੀਂ, ਤੈਨੂੰ ਅਸੀਂ ਕਿੰਨਾ ਕੁਝ। ਇਹ ਗੱਲਾਂ ਬੜੀਆਂ ਖਤਰਨਾਕ ਨੇ।
ਜਦੋਂ ਤੁਸੀਂ ਇਹ ਅਹਿਸਾਸ ਕਰੋ ਨਾ ਆਪਣੇ ਬੱਚਿਆਂ ਨੂੰ ਵੀ ਅਸੀਂ ਤੇਰੇ ਵਾਸਤੇ ਦੂਜਿਆਂ ਨਾਲੋਂ ਵੱਧ ਸਹੂਲਤਾਂ ਪੈਦਾ ਕੀਤੀਆਂ ਨੇ, ਤੇ ਇਹਦਾ ਮਤਲਬ ਇਹ ਹੈ ਵੀ ਤੁਸੀਂ ਆਪਣੇ ਬੱਚਿਆਂ ਨੂੰ ਬਹੁਤ ਵੀਕ ਤਿਆਰ ਕਰ ਰਹੇ ਹੋ, ਬਹੁਤ ਕਮਜ਼ੋਰ ਬਣਾ ਰਹੇ ਹੋ। ਔਰ ਬੱਚਿਆਂ ਨੂੰ ਇੰਨਾ ਸਟਰੋਂਗ ਬਣਾਓ ਵੀ ਉਹਨਾਂ ਦੀ ਜ਼ਿੰਦਗੀ ਦੇ ਸਾਹਮਣੇ ਵੱਡੀ ਤੋਂ ਵੱਡੀ ਸਮੱਸਿਆ ਵੀ ਹੋਵੇ ਤਾਂ ਵੀ ਉਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਵਿਚਾਰਧਾਰਾ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾ ਕੇ ਚੱਲਣ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜੀਵਨ ਦੇ ਵਿੱਚੋਂ ਸਾਡੀ ਜ਼ਿੰਦਗੀ ਦੇ ਅੰਦਰ ਕੁਝ ਨਾ ਕੁਝ ਵਸੇ, ਇਸ ਲਈ ਅਸੀਂ ਗੁਰਾਂ ਦੀ ਗੋਦ ਵਿੱਚ ਬੈਠਦੇ ਹਾਂ। ਮਹਾਰਾਜ ਸੱਚੇ ਪਾਤਸ਼ਾਹ।